ਹਾਂ, ਵਧੀਆ ਵਧੀਆ। ਕਿਵੇਂ ਹੋਇਆ ਮੰਡੀ ਦਾ?
ਮੰਡੀ ਦਾ ਤਾਂ ਕੀ ਹੋਣਾ, ਰਾਤ ਤੁਸੀਂ ਚੰਗੀ ਕਰੀ ਮੇਰੇ ਨਾਲ।
ਉਹ ਮੈਂ ਕੀ ਕਹਤਾ ਤੈਨੂੰ?
ਤੈਨੂੰ ਕਿਹਾ ਸੀ ਵੀ ਸਮਾਨ ਭੇਜ ਦੇ ਖੇਤ।
ਸਮਾਨ ਕਿਹੜਾ?
ਉੱਥੇ ਮੰਡੀ 'ਚ ਦਾਰੂ।
ਕਾਹਦਾ ਸਮਾਨ? ਅੱਛਾ।
ਉਹ ਸਰਦਾਰ ਆਪਣੇ ਨਾਲ ਰਾਂਝਾ ਜੀ
ਅੱਛਾ, ਹਾਂ।
ਚ- ਰੋਟੀਆਂ ਫੜਾ ਕੇ ਬਹੁਤ ਬੀਟ ਆਇਆ, ਪੇਗ ਨਾ ਛੇਗਾ, ਪਊਆ ਕਦੇ ਗਿਆ ਇੱਕ ਪਊਏ ਨਾਲ ਕਿੱਥੇ ਸਰਦਾ ਮੇਰਾ।
ਉੱਥੇ ਨੇੜੇ ਦਾ ਠੇਕਾ ਸੀ, ਤੂੰ ਲੈ ਲੈਂਦਾ ਸੀਗਾ।
ਉਹ ਮੈਂ ਐ ਕਾਹਨੂੰ ਉਹ ਕਰਦਾ, ਮੈਂ ਤੈਨੂੰ ਪਤਾ ਪੈਸੇ ਲਾ ਘੱਟੀ ਦਾ ਜੀ।
ਚੱਲ ਵਧੀਆ।
ਹੂੰ।
ਹੁਣ ਲਾਉਣੀ ਆ?
ਹੈਗੀ ਆ।
ਦੇਖ ਕਿਵੇਂ ਲਾਲਾਂ ਸਿੱਟੀਆਂ ਨੇ।
ਉਹ ਰਾਤ ਦਾ ਮੇਰਾ ਮੈਂ ਤਾਂ ਮੱਛਰ ਖਾ ਗਿਆ, ਨਾ ਮੱਛਰਦਾਨੀ ਨਾ ਲੈਣਾ ਦੇਣਾ।
ਲੈ, ਮੱਛਰਦਾਨੀ ਨੂੰ ਗਾਹਾਂ ਉੱਥੇ ਤੂੰ ਰਾਤ ਗਿਆ ਸੀਗਾ।
ਉਹ ਬਰਾਤ ਇੱਕ ਰਾਤ ਭਾਈ ਕਿਹਦਾ ਦੇਖ ਉੱਥੇ।
ਚੱਲ ਮੇਰੀ ਗੱਲ ਸੁਣ, ਆ ਮਗਰ ਪਈ ਆ, ਤੌੜੇ ਜਿਹੇ ਪਈ ਆ, ਦੋ ਕੁ ਪੈਗ ਜੇ ਨੇ।
ਹੂੰ। ਵਾਧੂ ਨੂੰ ਦੋ ਵਜੇ ਤੱਕ ਆ ਸੱਚੋ ਪੈਸੇ ਫੜ, ਮੈਂ ਆਰਸੀ ਫੜ ਲਿਆ ਸੀ, ਵੀਹ ਹਜ਼ਾਰ ਦਿੱਤਾ ਮੈਂ, ਰੱਖ ਗਿਣ ਲੈ।
ਵੀਹ ਦਿੱਤਾ?
ਵੀਹ ਦਿੱਤਾ ਹਾਂ।
ਅਹ ਵੱਧ ਤਾਂ ਫੜ ਲਾਂਗਾ।
ਉਹ ਕੋਈ ਨਾ, ਤੂੰ ਆਪ ਫੜ ਲਈ ਜਾ ਕੇ, ਆਪ ਫੜ ਲਈ ਜਾ ਕੇ ਤੂੰ।
ਉਹਨੂੰ ਜਗਾ। ਹਾਂ,
ਮਤਲਬ ਵੀਹ ਕਿਹਾ ਜਿਹਨੇ, ਵੀਹ ਮੈਨੂੰ ਦੇ ਤਾ। ਕਿੱਥੇ ਪਿਆ ਪਏਗਾ?
ਉਹ ਮਗਰ ਪਿਆ ਇੱਧਰ।
ਆਏ ਹਾਏ, ਮੈਂ ਤਾਂ ਔਖਾ ਹੋਇਆ ਪਿਆ ਰਾਤ ਦਾ, ਮੱਛਰ ਖਾ ਗਿਆ ਮੈਨੂੰ ਤਾਂ ਉੱਥੇ।
ਦੇਖ ਕਿਵੇਂ ਕਰਦਾ ਪੈਗ ਦੇ ਨਾਲ ਨੂੰ। ਓਏ ਆ ਪਈਆ, ਚੱਕ ਲਿਆ।
ਉਹਦਾ ਦੋ ਪੇਗੀ ਨੇ ਉਹ।
ਉਹ ਤੂੰ ਲਾ ਕੇ ਤਾਂ ਦੇਖ, ਦੂਜੀ ਆ ਇਹ।
ਉਹ ਪਤਾ ਹੈ।
ਉਰੇ ਚੱਕ ਲਿਆ, ਉਰੇ ਉਰੇ।
ਆ ਫੜ ਤੂੰ, ਆ ਪਾਣੀ ਲਿਆਵਾਂ।
ਮੈਂ ਤਾਂ ਲਾਉਂਦਾ ਨੀ, ਤੂੰ ਉਰੇ ਆ ਜਾ।
ਤੂੰ ਨਾ ਨਹੀਂ, ਤੂੰ ਸ਼ਰਾਬੀ ਹੋ ਜਾਏਗਾ।
ਦੇਖ ਲੈ। ਉਹ ਇੱਧਰ ਕੀ ਕਰਨ ਜਾਣਾ ਹੈ?
ਗਲਾਸ ਤਾਂ ਧੋ ਲਿਆ ਮਾਂ।
ਤੂੰ ਉਰੇ ਆ।
ਉਹ ਗਲਾਸ ਧੋ ਲਿਆ ਬਾਪੂ।
ਲੈ ਯਾਰ, ਗਲਾਸ ਧੋਣ ਲੱਗ ਗਿਆ ਜੀ।
ਆ ਜਾ ਆ ਜਾ, ਉਹ ਬੈਠੇ ਨੇ, ਆਈ ਨੀ ਪਤਾ ਬੋਲਣ ਜਾਂਦੇ ਆ।
ਉਹ ਕੋਈ ਨਾ, ਐਵੇਂ ਨਾ ਬਾਹਲਾ ਘਬਰਾਇਆ ਕਰ ਦੇ ਕੇ, ਉਹ ਬੰਦੇ ਹੀ ਨੇਗੇ, ਆਪਾਂ ਨੂੰ ਕਿਹੜਾ ਕੁਛ ਮੂੰਹ ਚ ਪਾ ਲੈਣਗੇ।
ਤੈਨੂੰ ਨੀ ਪਤਾ। ਉਹ ਬੰਦੇ ਤਾਂ ਹੈਗੇ ਨੇ ਜਰ।
ਉਹ ਸੁਭਾਅ ਹੀ ਆ ਬੋਲਣ ਦਾ।
ਲੈ ਸੁਭਾਅ ਹੀ ਆ ਬੋਲਣ ਦਾ।
ਹੋਰ ਐਵੇਂ ਨਾ ਬਾਹਲਾ ਘਬਰਾਇਆ ਕਰ।
ਆਹੋ। ਆ ਦੇਖੀ ਹੁਣ ਤੈਨੂੰ ਲੱਗ ਜਾਣਗੇ ਬੋਲਣ।
ਕੋਈ ਨਾ, ਮੈਂ ਚੱਲ ਲੂੰਗਾ।
ਨਾ ਚੱਲ।
ਲਓ ਬੈਠੇ ਨੇ ਹੁਣ ਚੰਗਾ, ਤੂੰ ਬੋਲੀ ਨਾ ਬਾਹਲਾ ਉੱਥੇ।
ਬੈਠ ਜਾ। ਬੋਤਲ ਵੀ ਤੂੰ ਦੇਵੀ ਪੀਣ ਬੋਲੀ ਕਿਉਂ?
ਕੋਈ ਨਾ, ਮੈਂ ਆਪੇ ਟਿਕਾ ਦੂੰਗਾ। ਕੋਈ ਨਾ, ਉਹ ਤਾਂ ਸੁਭਾਅ ਹੀ ਉਹਨਾਂ ਦਾ ਪੀਣ ਦਾ ਤਾਂ।
ਤੂੰ ਕੋਈ ਨਾ ਬੰਦ ਕਰ।
ਉਹ ਮੇਰੀ ਗੱਲ ਸੁਣ, ਆ ਟਾਈਮ ਹੈ ਕੋਈ ਆਉਣ ਦਾ?
ਆ ਲਓ ਬਾਈ ਰੋਟੀ।
ਅਜੇ ਹੋਰ ਨਾ ਆਉਂਦੇ ਘੰਟਾ ਦੋ ਘੰਟੇ।
ਉਹ ਬਾਈ ਥੋੜਾ ਜਿਹਾ ਘਰੇ ਕੰਮ ਸੀਗਾ ਤੇ ਇਕੱਲੀ ਆਉਂਦੀ ਸੀ, ਮੈਂ ਕਿਹਾ ਚੱਲ ਮੈਂ ਵੀ ਨਾਲ ਹੀ ਚੱਲ ਵੜੂੰਗਾ ਇਹਦੇ।
ਕਿਧਰੇ ਨਹੀਂ ਜਾਂਦੀ ਹੈਗੀ ਇਹ।
ਚੱਲ ਬਾਈ ਜਾਣਾ ਤਾਂ ਕਿਤੇ ਵੀ ਨਹੀਂ।
ਸਾਡੇ ਵੀ ਹੈਗਾ ਸਾਰਾ ਕੁਝ, ਕੱਲੀ ਨਹੀਂ ਆ ਸਕਦੀ ਇਹ।
ਉਹ ਚੱਲ ਬਾਈ ਜੇ ਕੋਈ ਇਕੱਲੀ ਆਉਂਦੀ ਜਾਂ ਮੈਂ ਨਾਲ ਆ ਗਿਆ ਤਾਂ ਕੀ ਫਰਕ ਪੈ ਗਿਆ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਸਾਡੇ ਨਾਲ ਕੀ ਹੈ ਤੁਹਾਡਾ ਬੈਰ ਹੈਗਾ। ਮਾੜੀ ਮਾੜੀ ਗੱਲ ਦਾ ਤੁਸੀਂ ਉਹ
ਨਾਲ ਚਿਪਕ ਜਾਓ।
ਵਧੀਆ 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 ਬਾਈ ਵਧੀਆ।
ਦੱਸਦੇ ਹੋ।
ਹੂੰ।
ਲੋਕਾਂ ਨੂੰ ਮੈਂ ਪਤਾ ਲੱਗੇ ਵੀ ਹਾਂ ਨਵੀਂ ਵਿਆਹੀ ਜੋੜੀ ਆਉਂਦੀ ਹੈ, ਹੈਨਾ?
ਹਾਂ, ਪਤਾ ਲੱਗੇ।
ਪਤਾ ਲੱਗਣਾ ਚਾਹੀਦਾ। ਫਿਰ ਐਂ ਵੀ ਹੱਥ 'ਚ ਹੱਥ ਪਾ ਕੇ ਵੀ ਤੁਰਿਆ ਕਰੋ ਮਾੜਾ ਜਿਹਾ, ਫੇਰ ਵਧੀਆ ਲੱਗੂ।
ਚੱਲ ਛੱਡ ਬਾਈ ਐਵੇਂ ਹੁਣ ਕਾਹਨੂੰ।
ਹਾਂ ਫਿਰ
ਕੀ?
ਕੋਈ ਕੰਮ ਧੰਦਾ ਹੈਗਾ ਕਿ ਨਾ? ਆਪਾਂ ਬਸ ਇਹੀ ਕੰਮ ਤੇ ਰਹਿ ਗਏ ਹੁਣ।
ਬਾਈ ਕੰਮ ਤਾਂ ਹੁਣ ਕਰਕੇ ਆ, ਹੁਣ ਜਾ ਕੇ ਤਾਂ ਆੜਤੀਆਂ ਦੇ।
ਅੜਦੇ ਤਾਂ ਇਹ ਜਾ ਕੇ ਆਇਆ।
ਆੜਦੇ ਮੈਂ ਫੜ ਕੇ ਲਿਆ ਬਈ, ਤੂੰ ਤਾਂ ਨਹੀਂ ਲਿਆ।
ਤੂੰ ਤਾਂ ਰਾਤ ਕੱਲਾ ਰਾਤ ਰੋਟੀ ਫੜਾ ਕੇ ਮੁੜ ਕੇ ਆ ਮੈਨੂੰ ਲਾਂਭੇ ਦੀ ਜਾਂਦਾ ਕਹਿੰਦਾ।
ਮੈਂ ਪੈਸੇ ਉਹ ਮੈਨੂੰ ਵੀ ਆੜਤੀ ਨੇ ਬਾਈ ਬੁਲਾਇਆ ਸੀਗਾ ਜਦੋਂ ਮੈਂ ਤੈਨੂੰ ਰੋਟੀ ਫੜਾ ਕੇ ਆਇਆ, ਤਾਂ ਹੀ ਮੈਂ ਤੇਰੇ ਕੋਲ ਛੇਤੀ ਆ ਗਿਆ ਸੀਗਾ।
ਆ ਮੇਰਾ ਪੜਦਾ ਦੱਸਣਾ ਉਹ ਆੜਤੀ ਨਹੀਂ।
ਉਹ ਭਾਜੀ, ਤੁਸੀਂ ਇੰਨੀ ਕੁੱਤੇ ਖਾਣੀ ਨਾ ਕਰਿਆ ਕਰੋ, ਇਹ ਗਲਤ ਆ ਗੱਲ। ਅਸੀਂ ਵੀ ਇਸ ਘਰ ਚ ਆ।
ਓਏ ਘਰ ਤਾਂ ਤੁਹਾਡਾ ਹੀ ਹੈ, ਸਾਡਾ ਤੁਹਾਡਾ ਸਾ- ਸਾਂਝਾ ਹੀ ਹੈ, ਪਰ ਆਹ ਲੱਛਣ ਨਹੀਂ ਅਸੀਂ ਦੇਖੇ।
ਉਹ ਚੱਲ ਛੱਡ ਯਾਰ।
ਲੱਸਣ ਨੂੰ ਕੀ ਲੱਸਣ ਹੋ ਗਈ?
ਬਾਈ ਹੁਣ ਆਹ ਤੂੰ ਤਾਂ ਵਾਧਾ ਕਰੀ ਜਾਂਦਾ ਹੁਣ।
ਚੱਲ ਕਰ ਲੋ ਕੰਮ, ਕਰ ਲੋ ਆਪਦਾ, ਚੱਲ।
ਜਾ ਵਗ ਜਾਓ।
ਦੇਖ ਲੋ ਕੋਈ ਖੇਤਬਾੜੀ।
ਐਵੇਂ।
ਆਪਾਂ ਆ ਪਾ ਕੇ ਭੀੜੀਆਂ ਜਿਹੀਆਂ ਪਜਾਮੀਆਂ ਉਰੇ ਆ ਜਾਂਦੇ ਨੇ ਖੇਤ। ਇਹ ਸੱਗੀ ਦਾ ਪਰਾਂਦਾ ਨਾਲ ਹੀ ਰਹਿੰਦਾ।
ਉਹ ਚੱਲ ਹੁਣ ਚੁੱਪ ਕਰ ਜਾ, ਬਥੇਰੀ ਹੋ ਗਈ। ਕਿਉਂ ਐਵੇਂ ਬਾਹਲਾ ਬੋਲੀ ਜਾਂਦਾ ਰਹਿਣਾ ਯਾਰ।
ਉਹ ਕਾਂ ਨੂੰ ਯਾਰ ਮੈਨੂੰ ਤਾਂ ਗੁੱਸਾ ਚੜਦਾ, ਤੂੰ ਇਹਨੂੰ ਸਮਝਾਉਂਦਾ ਨਹੀਂ ਕੁਛ।
ਉਹ ਕੋਈ ਨਹੀਂ, ਫਿਰ ਹੁਣ ਹੁਣ ਕ- ਏਦੂੰ ਵੱਧ ਕੀ ਕਹਿ ਦਿਆਂ ਮੈਂ?
ਤੈਨੂੰ ਕਿਹਾ ਸੀ ਵੀ ਦੋ ਸਾਲ ਹੋਰ ਖੜ ਜਾ ਇਹਦੇ ਰਿਸ਼ਤੇ ਨੂੰ, ਕਾਹਲੀ ਹੋਈ ਸੀ ਕੋਈ ਭੈਣ ਦੀ?
ਫੇਰ ਕੀ ਹੋ ਜਾਂਦਾ?
ਉਹ ਕਾਂ ਨੂੰ ਹੋਇਆ, ਇਹ ਮਾੜਾ ਜਿਹਾ ਸਮਝ ਜਾਂਦਾ। ਆ ਆ ਗਈ ਹੁਣ ਦੇਖ ਲੈ, ਇਹ ਨਾਲ ਹੀ ਰੱਖਦੀ ਇਹਨੂੰ, ਆਪਣੇ ਹੱਥੋਂ ਤਾਂ ਗਿਆ ਇਹ।
ਕੋਈ ਨਹੀਂ, ਚੁੱਪ ਕਰ।
ਇਹ ਨਹੀਂ ਕਰਦਾ ਖੇਤੀ ਕੁੱਤੀ ਦਾ, ਤੂੰ ਪੇਗ ਲਵਾ ਯਾਰ।
ਉਹ ਤੂੰ ਹੁਣ ਬਸ ਰਹਿਣ ਦੇ ਪੇਗ ਨੂੰ, ਅੱਗੇ ਜੇ ਹੋਰ ਇੱਕ ਅੱਧਾ ਲੱਗਿਆ ਹੁੰਦਾ ਨਹੀਂ ਪਤਾ ਤੂੰ ਕੁਛ ਚੱਕ ਕੇ ਮਾਰਦਾ ਇਹਦੇ।
ਉਹ ਕਾਂ ਨੂੰ ਬਈ ਮੈਨੂੰ ਤਾਂ ਗੁੱਸਾ ਚੜਦਾ, ਆਪਾਂ ਇਹ ਜਿਹੇ ਕੰਮ ਕਦੇ ਕਰੇ ਨਹੀਂ।
ਚਲ ਆਇਆ ਯਾਰ ਸਾਡੇ ਕੋਲ, ਗੇੜਾ ਗੂੜਾ ਮਾਰ ਕੇ।
ਚਲੋ ਆ ਜਾ।